ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਸ਼ਹਿਰ ਹੀ ਲੱਗਦਾ ਜੀ ਆਪਣੇ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
9501417931 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂੰਦੀ ਹੈ?
ਵੀਰੇ ਦੂਜਾ ਸੂਆ, ਪਲੂਣ ਵੱਛੀ ਸੂੰਦੀ ਆ ਦੋਂਦੀ।
ਠੀਕ ਆ ਬਾਈ।
ਹਾਂ।
ਪਹਿਲਾ ਸੂਆ ਸੂੰਦੀ ਆ ਕਰਮ ਵਾਲੀ, ਪਲੂਣ ਆ।
ਹਾਂ, ਪਹਿਲਾ ਨਾ।
ਤੇ ਥਣ ਲੈ ਬਾਈ, ਕੀ ਬਾਤ ਆ।
ਠੰਡੀ ਇੰਨੀ ਐ, ਐਂ ਬਹਿ ਜਾ ਆਪਣਾ। ਕੋਈ ਮਤਲਬ ਹੀ ਨਹੀਂ।
ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਥਣ ਦੇਖੀ ਬਾਈ, ਬੜਾ ਕਮਾਲ ਦਾ ਲੱਗਿਆ ਹਨਾ।
ਅਜੇ ਦੋ ਦੰਦ ਹੀ ਆ ਵੀਰੇ।
ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਦੋ ਦੰਦ ਆ ਗਏ। ਤੇ ਨਾੜਾਂ ਨੂੜਾਂ ਦੇਖੋ ਬਾਈ, ਲੇਵੇ ਤੇ ਫੁੱਲ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਵੀਰੇ ਦੁੱਧ ਪਹਿਲੇ ਸੂਏ ਦੇ ਦੂ 25 ਕਿਲੋ ਵੱਛੀ।
ਠੀਕ ਆ।
ਅਜੇ ਢਿੱਲ ਢੁੱਲ ਪਈ ਆ, ਅਜੇ 2-4 ਦਿਨ ਕੱਢੂਗੀ।
ਸਹੀ ਗੱਲ ਆ। ਆਹ ਸਾਰੀਆਂ ਵਲ ਢਿੱਲਾਂ ਕੱਢ ਕੇ ਨਾ ਫੇਰ ਸੂਣਾ ਕਰਮ ਵਾਲੀ ਨੇ।
ਬਾਕੀ ਸੀਲ ਠੰਡੀ ਬਹੁਤ ਆ, ਕੈਮਰੇ ਤੋਂ ਮਾੜਾ ਜਿਹਾ ਜੱਗ ਜੇ ਗਈ। ਜਿਵੇਂ ਮਰਜ਼ੀ ਅਸੀਂ ਥੱਲੇ ਬੈਠੇ ਰਹਿੰਦੇ ਆ, ਇਹਦੇ ਦੋਨੇ ਪਾਸੇ ਬਹਿ ਜਾ ਆਪਣਾ ਦੀ ਲੈ।
ਜਿਵੇਂ ਮਰਜ਼ੀ ਲੈ ਹੱਥ ਫੇਰੀ ਚੱਲ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ
ਬਾਕੀ ਗਰਮੀ ਦਾ ਵੀਰੇ ਤੋਹਫਾ ਹੀ ਆ, ਮੈਂਹ ਵਾਲਾ ਕੰਮ ਆ।
ਹਾਂ।
ਇਹ 2.5 ਲੱਖ ਵਾਲੀ ਮੈਂਹ ਲੈ ਲਈ, ਇਹੋ ਜਿਹੀ ਆ ਬਈ ਵੱਛੀ ਲੈ ਲਈ।
ਸਹੀ ਗੱਲ ਆ, ਮੱਝ ਨਾਲ ਦਾ ਦੁੱਧ ਨੂੰ ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਣੀ। ਥਣ ਦੇਖੋ ਲੈ, ਕੀ ਬਾਤ ਆ ਯਾਰ, ਬਰੀਡ ਬਹੁਤ ਚੰਗੀ ਆ ਯਾਰ, ਹਨਾ?
ਬਹੁਤ ਚੰਗੀ ਨਸਲ ਆ ਵੀਰੇ।
ਫੈਂਟ ਫੁੱਲ ਆਉਣੀ।
ਇੱਕ ਤਾਂ ਆਮ ਹੁੰਦੀਆਂ ਕਰੋਸ ਜੀਆਂ, ਉਹ ਚੀਜ਼ ਨਹੀਂ ਇਹ, ਕੁਆਲਿਟੀ ਵਾਲੀ ਹੈ।
ਸਹੀ ਗੱਲ ਆ।
ਧੁੰਨ ਤੱਕਰ ਲੇਵਾ ਲਾਈ ਫਿਰਦੀ ਆ।
ਪਤਾ ਹੀ ਨਹੀਂ ਲੱਗਣਾ ਕਰਮ ਵਾਲੀ ਨੂੰ ਵੀ ਗਰਮੀ ਲੰਘ ਕਿਵੇਂ ਗਈ, ਕਿ ਨਹੀਂ ਬਈ?
ਹਾਂਜੀ, ਹਾਂਜੀ ਵੀਰੇ।
ਖੋਲ ਦੇ ਬਈ, ਤੋਰ ਦੇ। ਫੇਸ ਬੜਾ ਚੰਗਾ, ਛੋਟਾ ਜਿਹਾ ਫੇਸ, ਬਰੀਡ ਦੇਖੋ, ਕੁਆਲਿਟੀ ਫੁੱਲ ਆ। ਥਣ ਲੇਵਾ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਿਊਟੀ ਚੈੱਕ ਕਰ ਲਓ ਕਰਮ ਵਾਲੀ। ਬਰੀਕੀ 'ਚ ਬਹੁਤ ਆ, ਦੁੱਧ ਵਾਲਾ ਪੀਸ ਆ ਤੇ ਦੁੱਧ ਵੀ ਜਮਾ ਬਈ ਕੜ੍ਹੀ ਵਰਗਾ ਹੋਊਗਾ, ਚਿੱਟਾ ਦੁੱਧ ਹੋਊਗਾ, ਮੱਝ ਨਾਲ ਦਾ ਦੁੱਧ ਦੇਣਾ। ਤੇ ਦੁੱਧ ਵੀ ਬਾਈ ਨੇ ਦੱਸਿਆ ਵੀ 25 ਲੀਟਰ ਦੁੱਧ ਦੀ ਇਹਦੇ ਤੋਂ ਉਮੀਦ ਕਰਦੇ ਆ ਬਾਈ। ਚਮਕ ਤੇ ਤੋਰਾ ਉੱਤੋਂ ਪੱਧਰ, ਪਹਿਲਾ ਸੂਆ ਤੇ ਦੋ ਦੰਦ, ਕਿ ਨਹੀਂ ਬਾਈ?
ਹਾਂ, ਦੋ ਦੰਦ ਓਰੀਜਨਲ ਵੀਰੇ।
ਓਕੇ ਬਾਈ, ਠੀਕ ਆ। ਲੈ, ਕੀ ਬਾਤ ਆ।
ਬਾਕੀ ਜਿਵੇਂ ਮਰਜ਼ੀ ਖੁੱਲੀ ਛੱਡ ਕੇ ਬੈਠਾ ਰਹੇ, ਜਿਵੇਂ ਪਹਿਲਾਂ ਵੱਛੀ ਆ।
ਰੱਸਾ ਸੁੱਟਤਾ ਧੌਣ ਤੇ, ਜਿਵੇਂ
ਜਿਵੇਂ ਮਰਜ਼ੀ ਬੈਠਾ ਰਹੇ, ਮਤਲਬ ਹੀ ਨਹੀਂ ਗੱਲ ਦਾ ਵੀ ਹਿੱਲ ਜੇ।
ਹਿੱਲਣਾ ਤਾਂ ਹੈ ਹੀ ਨਹੀਂ ਹੈ ਨਾ ਕਰਮ ਵਾਲੀ ਨੇ। ਕੀ ਬਾਤ ਹੈ, ਠੰਡੀ ਬਹੁਤ ਆ।
ਗੁੱਲੇ ਵਾਲਾ ਥਣ, ਜਿਵੇਂ ਪਲੂਣ ਵੱਛੀ ਆ।
ਸਹੀ ਗੱਲ ਆ।
ਹਾਂ।
ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ,
ਜਿਵੇਂ ਮਰਜ਼ੀ ਚੋਲੇ ਅਗਲਾ ਬਈ।
ਬਰੀਡ ਬਹੁਤ ਅਸਲ ਆ ਕਰਮ ਵਾਲੀ, ਕੀ ਬਾਤ।
ਮੁੱਲ
2.5 ਲੱਖ ਵਾਲੀ ਮੈਂਹ ਨੂੰ ਮਾਰ ਪਾਊ ਬਈ।
ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਇਹਦਾ 90,000 ਰੁਪਏ ਵੀਰੇ।
ਮਾਣ ਤਾਣ ਹੋ ਜੂ?
ਹਾਂ, ਕਰ ਦਾਂਗੇ ਮੌਕੇ ਤੇ।
ਓਕੇ ਬਾਈ, 90,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਹੋ ਜਾਊਗਾ ਬਾਈ। ਵਹਿੜ ਚੰਗੀ ਆ, ਥਣ ਲੇਵਾ ਬਾਈ ਦੀ ਗੱਲ ਸਹੀ ਆ, ਬਹੁਤ ਚੰਗਾ ਲੱਗਿਆ ਕਰਮ ਵਾਲੇ ਨੂੰ। ਯਾਦ ਕਰੂ ਬਾਈ ਜਿਹੜਾ ਭਰਾ ਲੈ ਗਿਆ ਕਿ ਨਹੀਂ?
ਚੀਜ਼ ਆ ਵੀਰੇ।
ਚੀਜ਼ ਆ ਇੱਕ ਤਾਂ ਫੈਂਟ ਫੁੱਲ ਆਉਣੀ ਆ, ਗਰਮੀ ਨਹੀਂ ਮੰਨਣੀ।
ਇੱਕ ਤਾਂ ਹੁਣ ਮੰਨ ਕੇ ਚੱਲ ਦੋ ਵਾਲੀਆਂ ਬੜਾ ਲਈ ਫਿਰਦਾ ਅਗਲਾ, ਮੁੱਲ ਕਰੀ ਜਾਂਦੇ ਆ, ਉਹ ਚੀਜ਼ ਨਹੀਂ।
ਸਹੀ ਆ ਬਾਈ।
ਕੁਆਲਿਟੀ ਵਾਲੀ ਆ ਅਸਲ।
ਅੱਗੇ 2 ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਵੱਛੀ ਆ ਵੀਰੇ।
ਪਹਿਲਾ ਸੂਆ, ਕਿੰਨੇ ਦਿਨ ਲਊ?
ਇਹ ਲੈ ਜੂ ਵੀਰੇ, ਮੰਨ ਕੇ ਚੱਲ 10 ਦਿਨ ਮੰਨ ਕੇ ਚੱਲ ਇਹਨੂੰ।
10 ਦਿਨਾਂ ਦੀ ਕੱਚੀ ਆ।
ਹਾਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਵੀਰੇ ਦੁੱਧ ਦੇ ਦੂ 23-24 ਕਿਲੋ ਵੱਛੀ।
ਓਕੇ ਬਾਈ।
ਹਾਂ।
ਵਹਿੜ ਬਹੁਤ ਚੰਗੀ ਆ, ਫੁੱਲ ਲੇਵਾ ਕਮਾਲ ਦਾ ਤਿਆਰ ਕਰਦੇ ਨੇ, ਕੱਚੀ ਕੱਚੀ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ।
ਬਹੁਤ ਚੰਗੀ ਆ। ਬਰੀਕੀਆਂ ਬਰੂਕੀਆਂ ਬਹੁਤ ਆ ਵੱਛੀ।
ਫੇਸ ਦਿਖਾਉਂਦੇ ਆ, ਫੇਸ ਬੜਾ ਪਿਆਰਾ ਹੈ ਨਾ ਕਰਮਾਂ ਦਾ, ਕਿਆ ਬਾਤ ਆ। ਖੋਲ ਦੇ ਬਾਈ, ਤੋਰ ਦੇ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਬਿਊਟੀ ਚੈੱਕ ਕਰਿਓ ਕਰਮ ਵਾਲੀ ਦੀ, ਲੈ ਕਮਾਲ ਆ ਬਾਈ। ਫੇਸ ਬੜਾ ਪਿਆਰਾ ਹੈ ਨਾ।
ਬਹੁਤ ਚੰਗਾ।
ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ। ਤੋਰਾ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ। ਬਾੜ ਆਂਗਾ ਬਾਈ, ਜਿੰਨੇ ਸੂਏ ਮਰਜ਼ੀ ਚੋਈ ਚੱਲੀ ਕਿ ਨਹੀਂ ਬਾਈ?
ਵੱਛੀ ਆ ਵੀਰੇ, ਅਸਲ ਇਹਨੇ ਬਣਨਾ ਹੈ ਵੈਸੇ ਫਾਰਮ ਦੀ ਜਾਨ ਆ।
ਸਹੀ ਗੱਲ ਆ ਬਾਈ, ਦੂਜੇ ਸੂਏ ਨੂੰ ਵੀ ਵਧੂਗੀ, ਇਹ ਨਹੀਂ ਹੈਗਾ। ਲੈ ਫੇਸ ਦੇ। ਕੀ ਮੁੱਲ ਆ ਭਰਾ ਕੱਚੀ ਕੱਚੀ ਦਾ?
ਬਸ ਵੀਰੇ 90,000 ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਆ ਬਾਈ।
ਹਾਂ।
90,000 ਦੀ ਵਹਿੜ ਬਾਈ ਕਹਿੰਦਾ ਦੇ ਦਾਂਗੇ।
ਉਹ ਤਾਂ ਇੱਕ 20 ਦੀ ਸੀ ਵੱਛੀ, ਹੁਣ ਇਹਦਾ ਥੋੜੀ ਜਿਹੀ ਗਰਮੀ ਕਰਕੇ ਆ।
ਸਹੀ ਆ।
ਹਾਂ।
ਕੁਆਲਿਟੀ ਦੇਖ, ਬਰੀਡ ਦੇਖ, ਲੇਵਾ ਇੱਕ ਨੰਬਰ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਲੈ। ਲੇਵਾ ਦੇਖ ਲੈ, ਫਿਟਿੰਗ ਬੜੀ ਤਗੜੀ ਆ ਬਾਈ ਲੇਵੇ ਦੀ।
ਬਹੁਤ ਤਕੜੀ ਫਿਟਿੰਗ ਤਿਆਰ ਕਰੂ ਬਾਈ।
ਥਣ ਵੀ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ ਬਾਈ, ਇੱਕ ਨੰਬਰ ਥਣ ਲੱਗਿਆ, ਨੇੜੇ ਤੋਂ ਚੈੱਕ ਕਰ ਲਓ। ਕਿਆ ਬਾਤ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ, ਦੋਨੇ ਟੌਪ ਆ। ਤੇ ਕੋਈ ਵੀ ਨਗ ਕਿਸੇ ਵੀ ਭਰਾ ਨੂੰ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।